ਹਾਂਜੀ, ਸਤਿ ਸ੍ਰੀ ਅਕਾਲ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੇ ਆਪਣੀ ਆਹ ਬੱਖੀ ਵਾਲੀ ਸਿਉਣ ਲਾਉਂਦੇ ਹੁੰਦੇ ਆ, ਇਹ ਤੇ ਆਪਣੇ ਜਿਹੜੇ ਇਹ ਚਾਕ ਹੁੰਦੇ ਨੇ ਰੱਖੇ ਹੋਏ, ਇਹ ਪਾਟ ਜਾਂਦੇ ਨੇ। ਜਿਹੜੀ ਆਪਾਂ ਇਹ ਬਣਾ ਕੇ, ਨਹੀਂ ਤਾਂ ਆਪਾਂ ਸੂਈ ਨਾਲ ਬਣਾ ਕੇ ਲਾ ਲੈਂਦੇ ਹਾਂ, ਉਰੇ ਕਾਜ ਜਿਹਾ ਬਣਾ ਲੈਂਦੇ ਹਾਂ। ਇਹ ਆਪਾਂ ਹੁਣ ਤੁਹਾਨੂੰ ਕੱਪੜਾ ਲਾ ਕੇ ਦਿਖਾਵਾਂਗੇ ਵੀ ਇਹਦੇ ਨਾਲ ਚਾਕ ਪਾਟੇ ਨਹੀਂ ਜਾਂਦੇ ਹੈਗੇ, ਇੱਥੋਂ ਫਟਦਾ ਨਹੀਂ ਹੈਗਾ। ਜਿਹੜਾ ਕਾਟਨ ਦਾ ਸੂਟ ਹੁੰਦਾ, ਕੋਈ ਵੀ ਸੂਟ ਹੈ, ਉਹਨੂੰ ਆਪਾਂ ਹਰ ਇੱਕ ਨੂੰ ਇਹ ਲਾਵਾਂਗੇ ਲੀਰ। ਇਹ ਇੰਨੀ ਕੁ ਆਪਾਂ ਨੇ ਡੇਢ ਕੁ ਇੰਚ ਦੀ ਚੌੜਾ ਲੈ ਲਿਆ ਕੱਪੜਾ, ਇੰਨਾ ਕੁ। ਇਹਨੂੰ ਆਪਾਂ ਇਸ ਤਰ੍ਹਾਂ ਮੋੜ ਕੇ ਇਸ ਤਰ੍ਹਾਂ ਬਣਾ ਲਾਂਗੇ ਇਹਦਾ। ਹਾਂਜੀ, ਇਹ ਦੇਖਾਂਗੇ। ਹਾਂਜੀ, ਇਹ ਬਣ ਗਿਆ ਆਪਣੀ, ਇਹ ਨਾਲੇ ਜਿਹੀ ਦੀ ਟੈਪ ਤੇ ਬਣ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਦੋ ਚੀਜ਼ਾਂ ਨੂੰ ਐ ਸਿੱਧਾ ਕਰ ਲਾਂਗੇ, ਸਿੱਧਾ ਕੱਪੜਾ ਰੱਖ ਕੇ ਇਸ ਤਰ੍ਹਾਂ ਲਾਵਾਂਗੇ ਉੱਤੇ ਕਿਨਾਰੇ ਤੇ ਲਾ ਲਿਓ। ਇਹ ਜਮੀ ਜਿਹੜੀ ਆਪਣੀ ਉਹ ਸਿਲਾਈ ਆਉਂਦੀ ਆ ਉੱਪਰੋਂ, ਉਹਦੇ ਕਿਨਾਰੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਧਰ ਕੇ ਇਸ ਤਰ੍ਹਾਂ ਲਾ ਲਾਂਗੇ। ਫਿਰ ਇੱਥੋਂ ਇਹ ਵਾਪਸ ਮੋੜਾਂਗੇ ਆਪਾਂ ਮਸ਼ੀਨ ਨੂੰ, ਫਿਰ ਅੱਗੇ ਸਿਉਣ ਆ ਗਈ, ਇੱਧਰੋਂ ਫੇਰ ਵਾਪਸ ਮੋੜ ਲਾਂਗੇ। ਇਹ ਇੱਕ ਸਾਈਡ ਤੇ ਲੱਗਿਆ ਹੈ ਜੀ ਇਹ ਆਪਣਾ। ਹੁਣ ਆਪਾਂ ਲਾਵਾਂਗੇ ਦੂਸਰੀ ਸਾਈਡ। ਹੁਣ ਆਪਾਂ ਲਾਵਾਂਗੇ ਇੱਧਰਲੀ ਸਾਈਡ ਤੇ, ਇੱਥੋਂ ਵੀ ਆਪਾਂ ਹੀ ਜਿਹੜੀ ਆਪਣੀ ਇਹ ਸਿਲਾਈ ਆ ਜਾਂਦੀ ਹੈ ਲਾਈ ਹੋਈ ਬੱਖੀਆਂ ਵਾਲੀ, ਉੱਥੋਂ ਆਪਾਂ ਵਾਪਸ ਮੋੜ ਕੇ ਲੈ ਜਾਵਾਂਗੇ। ਇੱਥੋਂ ਐ ਮੋੜ ਲਾਂਗੇ। ਹਾਂਜੀ, ਇਹ ਲੱਗ ਗਈ ਆਪਣੀ ਕੱਪੜਾ। ਇਹਦੇ ਨਾਲ ਚਾਕ ਨਹੀਂ ਇੱਥੋਂ ਉਧੜਦਾ ਹੈਗਾ ਛੇਤੀ। ਇਸ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਲਾ ਲਾਂਗੇ।
ਇਸ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਲਾ ਲਾਂਗੇ। ਹਾਂਜੀ, ਲੱਗ ਗਿਆ ਆਪਣੀਆਂ ਦੋਵੇਂ ਸਾਈਡਾਂ ਤੇ ਕੱਪੜਾ। ਇਹਦੇ ਨਾਲ ਚਾਕ ਨਹੀਂ ਫਟੂਗਾ ਆਪਣਾ, ਬਹੁਤ ਵਧੀਆ ਰਹਿੰਦਾ ਇਹ ਲਾਇਆ ਹੋਇਆ। ਹਾਂਜੀ, ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।